ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ। ਪਨੀਰੀ ਭਰ ਰਹੇ ਹਾਂ ਜੀ ਅੱਜ ਤੇ ਫਾਦਰ ਸਾਹਿਬ ਪਾਈ ਜਾਂਦੇ ਆ ਰੇਹ ਸੁਪਰ ਦੋ ਸੌ ਬਾਰਾਂ ਦੀ। ਮੈਂ ਰੀਲ ਵੀ ਪਾਈ ਸੀ ਅੱਜ ਕਿ ਨੌ ਮਈ ਦੀ ਲੱਗੀ ਹੋਈ ਹੈ ਇਹ, ਤੇ ਮੈਨੂੰ ਲੱਗਦਾ ਨੌ ਦਸ ਜੂਨ ਨੂੰ ਖੇਤ ਦੇ ਵਿੱਚ ਲੱਗਣ ਨੂੰ ਤਿਆਰ ਹੋ ਜੂਗੀ। ਤੁਹਾਡੇ ਸਾਹਮਣੇ ਕੰਡੀਸ਼ਨ ਆ ਸਾਰੀ, ਦਿਖਾਉਣੇ ਆ ਨੇੜੇ ਜਾ ਕੇ। ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਵੀ ਕਿਹੜੀ ਪਨੀਰੀ ਲਾਈ ਹੈ ਤੇ ਕਿੰਨੀ ਤਰੀਕ ਨੂੰ ਜਿਹੜਾ ਝੋਨਾ ਤੁਸੀਂ ਲਾ ਰਹੇ ਹੋ। ਸਾਡੀ ਨੌ ਤਰੀਕ ਆ, ਨੌ ਜੂਨ ਨੂੰ, ਤੇ ਕਈ ਥਾਵਾਂ ਦੇ ਉੱਤੇ ਇੱਕ ਤਰੀਕ ਨੂੰ ਲੱਗਣ ਵਾਲੀ ਹੋ ਗਈ। ਆਹ ਕੰਡੀਸ਼ਨ ਆ ਬਾਈ ਸੁਪਰ ਦੋ ਸੌ ਬਾਰਾਂ ਦੀ, ਪੱਟ ਕੇ ਦਿਖਾਉਣਾ ਤੁਹਾਨੂੰ ਮੈਂ। ਇਹ ਇਹਦਾ ਲੱਗਣ ਵਾਲੀ ਹੋ ਜੂ ਜਿਹੜੀ ਹੈ ਨਾ, ਹੈਂ ਪਰ ਲਾਸਟ urea ਇਹ। ਇੱਕ ਸਪਰੇਅ ਕਰ ਦਾਂਗੇ, ਇੱਕ ਉਹ ਮਕੌੜਿਆਂ ਵਾਲੀ ਪਾ ਦੋ, ਹੈਂ ਪਾ ਦੋ ਮਾੜੀ ਮਾੜੀ। ਆਹ ਕੰਡੀਸ਼ਨ ਹੈ ਜੀ ਦੋ ਸੌ ਬਾਰਾਂ ਦੀ, ਸੁਪਰ ਦੋ ਸੌ ਬਾਰਾਂ ਦੀ। ਬਸ ਇੱਕ ਕੱਲ੍ਹ ਨੂੰ ਇਹਦੇ ਤੇ ਜਿੰਕ ਦੀ ਸਪਰੇਅ ਕਰ ਦੇਣੀ ਆ, ਇੱਕ ਫੈਰਸ ਦੀ ਕਰ ਦੇਣੀ ਆ, ਉਸ ਤੋਂ ਬਾਅਦ ਇੱਕ ਇਨਸੈਕਟੀਸਾਈਡ ਕਰ ਦਾਂਗੇ ਕੋਈ ਵੀ, ਜਾਂ ਤਾਂ ਮਸ਼ੀਨ ਵਾਲਾ ਕਰ ਦਈਏ ਟੈਕਨੀਕਲ, ਮੇਨ ਉਹੀ ਕਰਾਂਗੇ, ਜਾਂ ਮੋਨੋ ਕਰ ਸਕਦੇ ਹਾਂ। ਮਸ਼ੀਨ ਵਾਲਾ ਟੈਕਨੀਕਲ ਹੀ ਕਰਾਂਗੇ, ਉਹਦੇ ਨਾਲ ਜਿਹੜਾ ਬੌਣਾ ਵਾਇਰਸ ਜਿਹਨੂੰ ਕਹਿ ਦਿੰਦੇ ਆ, ਜਾਂ ਹੌਪਰ ਦਾ ਅਟੈਕ ਹੋਇਆ ਹੋਵੇ, ਕਿਉਂਕਿ ਐਤਕੀ ਨਾ ਘਾਹ ਜਿਹੜਾ ਉਹ ਤਕਰੀਬਨ ਹਰਾ ਹੀ ਆ, ਤੁਸੀਂ ਆਹ ਦੇਖ ਸਕਦੇ ਹੋ, ਤੇ ਉਹਦੇ ਨਾਲ ਉਹ ਕੰਟਰੋਲ ਹੋ ਜਾਂਦਾ। ਤੇ ਆ ਪਨੀਰੀ ਦੀ ਸਿਚੁਏਸ਼ਨ ਆ ਬਾਈ, ਸੁਪਰ ਦੋ ਸੌ ਬਾਰਾਂ ਜਿਹੜਾ ਪੂਰਾ ਹਾਈ ਡਿਮਾਂਡ ਦੇ ਵਿੱਚ ਸੀ, ਤੇ ਚਾਲੀ ਕਿੱਲੋ ਬੀਜ ਸੀ ਇਹ ਸਾਰਾ। ਕੁਛ ਅਠਾਈ ਪੀ ਸਤਾਹਠ ਲਾਉਣਾ, ਕੁਛ ਸਤਾਰਾਂ ਅਠਾਰਾਂ ਲਾਵਾਂਗੇ, ਤੇ ਦੋ ਬੀਆਂ ਦੇ ਟਰਾਇਲ ਆਏ ਹੋਏ ਨੇ। ਇੱਕ ਬੀ ਤਾਂ ਹਜੇ ਲਾਂਚ ਵੀ ਨਹੀਂ ਹੋਇਆ, ਉਹ ਸ਼ਾਇਦ ਮੇ ਵੀ ਅਗਲੀ ਵਾਰੀ ਲਾਂਚ ਕਰਨ। ਤੇ ਇੱਕ ਸਵਾਨਾ ਸੀਡ ਵਾਲਿਆਂ ਤੇ ਸ਼੍ਰੀ ਰਾਮ ਵਾਲਿਆਂ ਦਾ ਕੰਬੀਨੇਸ਼ਨ ਆ, ਜਿਹੜਾ ਕਿ ਪੀ ਆਰ ਇੱਕ ਸੌ ਛੱਬੀ ਦੀ ਰਿਪਲੇਸਮੈਂਟ ਆ, ਤੇ ਉਹਦੀ ਵੀ ਵੀਡੀਓ ਪਾਵਾਂਗੇ। ਉਹ ਪਨੀਰੀ ਹਜੇ ਬੀਜਾਂਗੇ ਪੰਜ ਛੇ ਤਰੀਕ ਤੋਂ ਬਾਅਦ ਬਾਅਦ ਜੀ। ਲੈ ਬਈ, ਸ਼ਹਿਰੋਂ ਆਇਆ ਸੀ ਤੇ ਸਿੱਧਾ ਖੇਤ ਆ ਗਏ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਈ, ਜਿਹੜੇ ਫੇਸਬੁੱਕ ਤੇ ਦੇਖ ਰਹੇ ਹੋ ਫੋਲੋ ਕਰ ਲਿਓ, ਅਗਲੀ ਵੀਡੀਓ ਅਪਡੇਟ ਪਾਉਂਦੇ ਰਹਾਂਗੇ। Thank you so much.